ਇਹ ਮੋਰਿੰਡੇ ਦੀ ਜੇਲ੍ਹ ਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਇੱਕ ਰਾਤ ਵਾਸਤੇ ਰੱਖਿਆ ਗਿਆ ਸੀ। ਕੀ ਹੋਇਆ ਸੀ ਉਸ ਰਾਤ ਵਿੱਚ? ਉਸ ਰਾਤ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਦਿੱਤਾ ਗਿਆ ਸੀ ਤੇ ਸਾਰੀ ਰਾਤ ਹੀ ਛੋਟੇ ਸਾਹਿਬਜ਼ਾਦੇ ਜਿਹੜੇ ਤੜਫਦੇ ਰਹੇ ਸੀ। ਤਾਂ ਆਹ ਜਿਹੜਾ ਵੱਡਾ ਗੁਰੂ ਘਰ ਬਣਿਆ ਹੋਇਆ, ਗੁਰਦੁਆਰਾ ਸ਼੍ਰੀ ਕੋਤਵਾਲੀ ਸਾਹਿਬ, ਇੱਥੇ ਥਾਣਾ ਹੁੰਦਾ ਸੀ ਉਸ ਵੇਲੇ। ਇੱਥੋਂ 5-7 ਕਿਲੋਮੀਟਰ ਦੂਰ ਪਿੰਡ ਹੈ ਗੰਗੂ ਦਾ, ਜਿੱਥੋਂ ਸਾਹਿਬਜ਼ਾਦਿਆਂ ਨੂੰ ਫੜ ਕੇ ਲਿਆਂਦਾ ਗਿਆ ਸੀ। ਉੱਥੇ ਜਿਹੜੀ ਗੰਗੂ ਦੇ ਘਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੇ ਰਾਤ ਕੱਟੀ ਸੀ, ਉਸ ਥਾਂ ਵੀ ਜਿਹੜਾ ਉਹ ਮੰਜਾ ਸਾਹਿਬ ਮੌਜੂਦ ਆ, ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ, ਜਿਸ ਉੱਪਰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਉਦੂੰ ਬਾਅਦ ਮੋਹਰਾਂ ਦੇ ਬਦਲੇ ਜਿਹੜਾ ਗੰਗੂ ਸੀ, ਉਹ ਬੇਈਮਾਨ ਹੋ ਗਿਆ ਸੀਗਾ। ਤੇ ਉਦੂੰ ਬਾਅਦ ਜਿਹੜਾ ਕੋਤਵਾਲੀ ਆ, ਜਿਸ ਥਾਂ ਤੇ ਆਪਾਂ ਅੱਜ ਪਹੁੰਚਿਆਂਗੇ, ਇੱਥੋਂ ਜਿਹੜੀ ਪੁਲਿਸ ਬੁਲਾਈ ਸੀਗੀ ਤੇ ਉੱਥੇ ਇੱਕ ਹੋਰ ਗੁਰਦੁਆਰਾ ਹੈ ਸਹੇੜੀ ਗੰਗੂ ਦੇ ਪਿੰਡ ਅਟਕ ਸਾਹਿਬ, ਜਿੱਥੋਂ ਗੱਡੇ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਨੂੰ ਚੜ੍ਹਾਇਆ ਸੀ ਤੇ ਉਦੂੰ ਬਾਅਦ ਇਸ ਜਗ੍ਹਾ ਤੇ ਲੈ ਕੇ ਆਇਆ ਸੀ। ਤਾਂ ਉਸੇ ਤਰੀਕੇ ਨਾਲ ਜਿਹੜਾ ਅੱਜ ਵੀ ਇਹ ਥਾਂ ਕਹਿ ਦਈਏ ਨਾ ਆਪਾਂ, ਪਵਿੱਤਰ ਥਾਂ ਹੀ ਕਹਾਂਗੇ ਵੀ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੇ ਰਾਤ ਕੱਟੀ ਸੀ। ਉਸ ਤਰੀਕੇ ਨਾਲ ਹੀ ਜਿਹੜਾ ਗੇਟ ਬਣਾਇਆ ਤੇ ਉਸ ਤਰੀਕੇ ਨਾਲ ਹੀ ਜਿਹੜਾ ਸਾਰਾ ਇਹ ਕੋਤਵਾਲੀ ਥਾਣਾ ਉਸ ਵੇਲੇ ਦਾ ਇੱਥੇ ਮੌਜੂਦ ਆ। ਛੋਟੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਉਮਰ 7 ਸਾਲ ਤੇ ਬਾਬਾ ਜ਼ੋਰਾਵਰ ਸਿੰਘ ਜੀ ਉਮਰ 9 ਸਾਲ, ਉਹਨਾਂ ਨੂੰ ਬੋਰੀਆਂ ਦੇ ਵਿੱਚ ਬੰਨ੍ਹਿਆ ਗਿਆ ਸੀ ਤੇ ਸਾਰੀ ਰਾਤ ਹੀ ਇਸ ਤਰੀਕੇ ਨਾਲ ਛੱਡ ਦਿੱਤਾ ਬੋਰੀਆਂ ਦੇ ਵਿੱਚ ਬੰਨ੍ਹ ਕੇ, ਤੇ ਉਦੂੰ ਬਾਅਦ ਸਾਰੀ ਰਾਤ ਹੀ ਜਿਹੜੇ ਬੱਚੇ ਤੜਫਦੇ ਰਹੇ ਸੀਗੇ। ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਇੱਕ ਦਿਨ ਇਸ ਜੇਲ੍ਹ ਦੇ ਵਿੱਚ ਰਹੇ ਸੀ। ਉਸ ਤੋਂ ਬਾਅਦ ਅਗਲੇ ਦਿਨ ਜਿਹੜਾ ਸਰਹੰਦ ਲੈ ਕੇ ਗਏ ਸੀ, ਜੋ ਕਿ ਹੁਣ ਗੁਰਦੁਆਰਾ ਫਤਿਹਗੜ੍ਹ ਸਾਹਿਬ ਹੈ। ਤੇ ਉਦੂੰ ਬਾਅਦ ਨੀਹਾਂ ਦੇ ਵਿੱਚ ਚਿਣ ਕੇ ਜਿਹੜਾ ਆਪਾਂ ਸਾਰਾ ਇਤਿਹਾਸ ਪੜ੍ਹਿਆ ਵੀ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤਾਂ ਇਸ ਤਰੀਕੇ ਨਾਲ ਜਿਹੜੀ ਜੇਲ੍ਹ ਉਸੇ ਤਰੀਕੇ ਨਾਲ ਜਿਹੜੀ ਹੁਣ ਵੀ ਬਣੀ ਆ, ਜਿਹੜੀ ਉਦੋਂ ਮਤਲਬ ਇੱਕ ਥਾਣਾ ਹੁੰਦਾ ਸੀ, ਇੱਕ ਚੌਂਕੀ ਕਹਿ ਦਈਏ ਨਾ ਆਪਾਂ, ਉਸ ਵੇਲੇ ਮੁਗਲਾਂ ਦੀਆਂ ਚੌਂਕੀਆਂ ਹੁੰਦੀਆਂ ਸੀਗੀਆਂ, ਤਾਂ ਇਹ ਵੀ ਜਿਹੜੀ ਇੱਕ ਚੌਂਕੀ ਸੀ। ਤਾਂ ਜਿੰਦਾ ਵੇਖ ਲਓ, ਇਸ ਤਰੀਕੇ ਨਾਲ ਜਿਹੜਾ ਉਦੋਂ ਜਿੰਦਾ ਲੱਗਦਾ ਹੁੰਦਾ ਸੀਗਾ, ਤਾਂ ਕੋਈ ਜਿਹੜਾ ਖੋਲ੍ਹ ਵੀ ਨਹੀਂ ਸਕਦਾ ਸੀ ਅੰਦਰ ਦੀ। ਜਿਹੜਾ ਬਹੁਤ ਤੁਸੀਂ ਕਿਲ੍ਹੇ ਵੀ ਵੇਖੇ ਹੋਣੇ ਪੁਰਾਣੀਆਂ, ਜਿੱਥੇ ਵੀ ਚੌਂਕੀਆਂ ਹੈਗੀਆਂ ਸੀ ਜਾਂ ਜੇਲ੍ਹਾਂ ਸੀਗੀਆਂ, ਤਾਂ ਇਸ ਤਰੀਕੇ ਨਾਲ ਹੀ ਜਿਹੜੀ ਉਹਨਾਂ ਦੇ ਜਿੰਦੇ ਲਗਾਏ ਜਾਂਦੇ ਸੀ ਵੀ ਕੋਈ ਜਿਹੜਾ ਖੋਲ੍ਹ ਵੀ ਨਾ ਸਕੇ। ਤਾਂ ਉਦੂੰ ਬਾਅਦ ਗੱਡਿਆਂ ਦੇ ਵਿੱਚ ਬਿਠਾ ਕੇ ਜਿਹੜਾ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੂੰ ਸਰਹੰਦ ਲੈ ਕੇ ਗਏ ਸੀ। ਮੋਰਿੰਡਾ ਦੇ ਵਿੱਚ ਜਿਹੜਾ ਇੱਕ ਹੀ ਰਾਤ ਕੱਟੀ ਸੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ। ਇੱਕ ਹਫ਼ਤੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਸਰਬੰਸ ਵਾਰ ਦਿੱਤਾ ਸੀ। ਪਹਿਲਾਂ ਜਿਹੜਾ ਵਿਛੋੜਾ ਹੋਇਆ ਸਰਸਾ ਨਦੀ ਤੇ, ਤੇ ਉਦੂੰ ਬਾਅਦ ਜਿਹੜੇ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਬਾਕੀ 41 ਸਿੰਘਾਂ ਦੇ ਨਾਲ ਚਮਕੌਰ ਚਲੇ ਗਏ, ਤੇ ਉਦੂੰ ਬਾਅਦ ਜਿਹੜਾ ਯੁੱਧ ਦਾ ਘਮਸਾਨ ਹੋਇਆ, ਘਮਸਾਨ ਦਾ ਯੁੱਧ ਹੋਇਆ, ਸੌਰੀ, ਤੇ ਉਦੂੰ ਬਾਅਦ ਜਿਹੜੇ ਛੋਟੇ ਸਾਹਿਬਜ਼ਾਦੇ ਨੇ ਮਾਤਾ ਗੁਜਰੀ ਨੇ ਰਾਤ ਕੱਟੀ ਸੀ। ਪਹਿਲੀ ਰਾਤ ਕੁੰਮਾ ਮਾਸ਼ਕੀ ਦੇ ਘਰ, ਦੂਜੀ ਰਾਤ ਕਹਿੰਦੇ ਕਾਇਨੌਰ, ਤੇ ਉਦੂੰ ਬਾਅਦ ਸਹੇੜੀ ਆਏ ਸੀ, ਤੇ ਇਦੂੰ ਬਾਅਦ ਜਿਹੜਾ ਇਸ ਜਗ੍ਹਾ ਤੇ ਜਿਹੜੇ ਲਿਆਂਦੇ ਗਏ ਸੀ ਛੋਟੇ ਸਾਹਿਬਜ਼ਾਦੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਕਮੈਂਟ ਕਰਕੇ ਵੀ ਦੱਸਿਓ ਤੇ ਵਾਹਿਗੁਰੂ ਲਿਖਣਾ ਨਾ ਭੁੱਲਿਓ, ਕਿਉਂਕਿ ਜਿਹੜਾ ਇਹ ਹਫ਼ਤਾ ਚੱਲ ਰਿਹਾ, ਇਹ ਸ਼ਹੀਦੀ ਦਿਹਾੜਿਆਂ ਦਾ ਹਫ਼ਤਾ ਹੈਗਾ। ਤੇ ਇੱਥੇ ਆ ਕੇ ਜਾਇਓ ਜ਼ਰੂਰ, ਦੇਖ ਕੇ ਜਾਇਓ ਵੀ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਨੇ ਬਹੁਤ ਵੱਡੀ ਜਿਹੜੀ ਕੁਰਬਾਨੀ ਕੀਤੀ ਸੀ ਆਪਣੇ ਸਿੱਖ ਪੰਥ ਨੂੰ ਬਚਾਉਣ ਵਾਸਤੇ। ਤਾਂ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਆਹ ਜਿਹੜਾ ਗੁਰਦੁਆਰਾ ਮੋਰਿੰਡਾ ਸਾਹਿਬ, ਕੋਤਵਾਲੀ ਸਾਹਿਬ, ਜਿਹੜਾ ਇੱਥੇ ਆਪਾਂ ਕਹਿੰਦੇ ਵੀ ਗੁਰੂ ਘਰ ਬਣਿਆ ਹੋਇਆ। ਤਾਂ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।